ਉਲਾ ਸ਼੍ਰੋਮਣੀ ਕਾਲ ਦੇ ਪ੍ਰਧਾਨ ਦਾ ਸੁਪਰੀ ਸੀ ਬਾਦਰੀ ਕੁਰਸੀ ਦਾ ਨਹੀਂ ਅਸਤੀਫੇ ਦਾ ਨਹੀਂ ਕਿਉਂਕਿ ਮੈਂ ਵੀ ਕੋਰ ਕਮੇਟੀ ਦਾ ਮੈਂਬਰ ਆ ਮੈਂ ਦੇਖਿਆ ਕਿ ਤੁਸੀਂ ਕਿਵੇਂ ਕਰਦੇ ਸੀ ਕਿ ਭਾਰਤੀ ਜਨਤਾ ਪਾਰਟੀ ਨਾਲ ਸਾਂਝ ਪਾਓ ਜੀ ਇਹ ਲੋਕਾਂ ਦਾ ਕੀ ਹੈ ਜੀ ਕਰਾਂਗੇ ਸਾਰਾ ਕੁਝ ਆਉਣ ਵਾਲੇ ਸਮੇਂ ਚ ਨੰਗਾ ਕਿਸਾਨਾਂ ਦੀ ਸਭ ਤੋਂ ਵੱਡੀ ਦੁਸ਼ਮਣ ਪਾਰਟੀ ਭਾਰਤੀ ਜਨਤਾ ਪਾਰਟੀ ਪੰਜ ਦੇ ਨਾਂ ਜਿਹਨਾਂ ਨੇ ਧਰੋ ਕਮਾਇਆ ਤੇ ਜਿਹੜੀ ਪੂਰੀ ਵੈਰਬਿੱਢੀ ਆ ਰਹੀ ਆ ਖੇਤਰੀ ਪਾਰਟੀਆਂ ਨੂੰ ਮਾਰਨ ਲਈ ਤੇ ਤੂਬਿਆਂ ਦੇ ਅਧਿਕਾਰਾਂ ਨੂੰ ਮਾਰ ਲਈ ਉਹਨਾਂ ਤੇ ਨਾਲ ਤੁਸੀਂ ਸਾਂਝ ਕਰਨ ਲਈ ਜ਼ੋਰ ਪਾਉਂਦੇ ਸੀ ਇਹ ਜਿਹੜੇ ਇੱਕ 도ਗਲਾ ਚਿਹਰਾ ਮਤਲਬ ਸਾਰੀ ਉਮਰ ਪੰਥ ਦੀ ਤੇ ਪੰਜਾਬ ਦੀ ਤੇ ਸ਼੍ਰੋਮਣੀ ਕਾਲ ਦੀ ਗੱਲ ਕਰਕੇ ਤੁਸੀਂ ਨਜ਼ਾਰੇਲੇ ਲੀਡਰ ਬਣੇ ਉਹਦੇਦਾਰੀਆਂ ਮਾਣੀਆਂ ਏਡੇ ਏਡੇ ਮਤਲਬ ਉੱਚਿਆਂ ਤੇ ਰਹੇ ਤੇ ਅੱਜ ਕਹਿੰਦੇ ਹੋ ਕਿ ਪਾਰਟੀ ਜਾਵੇ ਠੱਠੇ ਖੂਹ ਦੇ ਵਿੱਚ ਜੇ ਭਾਰਤੀ ਜਨਤਾ ਪਾਰਟੀ ਦੇ ਹੱਥ ਟੋਕ ਕੇ ਬਣ ਕੇ ਇਹ ਲੋਕ ਨਮਾ ਕਾਲੀਦਲ ਬਣਾਉਣਾ ਆਏ ਨੇ ਤੇ ਕਾਲੀਦਲ ਕਮਜ਼ੋਰ ਕਰਨਾ ਇਹ ਤਾਂ ਇਸ ਤੋਂ ਵੱਡਾ ਖਤਰਨਾਕ ਕੁਝ ਨਹੀਂ ਹੋ ਸਕਦਾ ਜੇ ਦਿੱਲੀ ਦੇ ਅੱਗੇ ਕੁਰਸੀਆਂ ਲਈ ਅਹੁਦੇਦਾਰੀਆਂ ਲਈ ਲਾਲਚਾਂ ਲਈ ਐ ਲੰਬੇ ਪੈਣ ਵਾਲਿਆਂ ਦੀ ਕਮੀ ਨਹੀਂ ਨਾ ਹੈਗੀ ਤਾਂ ਪੰਥ ਪੰਜਾਬ ਤੇ ਪੰਜਾਬੀਆਂ ਦੀ ਲੜਾਈ ਲੜਨ ਲਈ ਅੜਨ ਲਈ ਖੜਨ ਲਈ ਲੜਨ ਲਈ ਮਰਨ ਵਾਲਿਆਂ ਦੀ ਵੀ ਕਮੀ ਨਹੀਂ ਹੈਗੀ ਇਹ ਰੌਲਾ ਹੁਣ ਸੱਤਾ ਪ੍ਰਾਪਤੀ ਦਾ ਨਹੀਂ ਇਹ ਰੌਲਾ ਸੰਧਾਨਤ ਦਾ ਵਿਚਾਰਧਾਰਾ ਦਾ ਪੰਜਾਬ ਦਾ ਪੰਜਾਬ ਦੇ ਮੁੱਦਿਆਂ ਦਾ ਕੌਮ ਦੇ ਮੁੱਦਿਆਂ ਦਾ ਤੇ ਅਸੀਂ ਦਿੱਲੀ ਦਾ ਹੱਕ ਟੋਕਾ ਬਿਲਕੁਲ ਨਹੀਂ ਬਣਾਗੇ ਇੱਕ ਠੋਕ ਕੇ ਲੜਾਂਗੇ ਦੇ ਆਉਣ ਵਾਲੇ ਦਿਨਾਂ ਦੇ ਵਿੱਚ ਕੱਲੇ-ਕੱਲੇ ਦੇ ਸਾਰਿਆਂ ਦਾ ਸਾਰਾ ਕੋਈ ਜਾਗਰ ਕਰਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਪੰਜਾਬੀਆਂ ਨੂੰ ਖਾਸ ਕਰਕੇ ਸ਼੍ਰੋਮਣੀ ਕੈਦਲ ਦੇ ਵਰਕਰ ਸਹਿਬਾਨਾਂ ਨੂੰ ਇੱਕ ਸੰਦੇਸ਼ ਦੇਣਾ ਚਾਹੁੰਦਾ ਹਾਂ ਉਹਨਾਂ ਨਾਲ ਗੱਲ ਕਰਨੀ ਚਾਹੁੰਦਾ ਹੈ ਕਿ ਅੱਜ ਅਕਾਲੀ ਦਲ ਨੂੰ ਬਚਾਉਣ ਲਈ ਕੁਝ ਆਗੂਆਂ ਨੇ ਪ੍ਰੈਸ ਕਾਨਫਰੰਸ ਕੀਤੀ ਆ ਮੈਂ ਤਾਂ ਹੈਰਾਨ ਐ ਕਿ ਕਹਿੰਦੇ ਪੰਥ ਦਾ ਕੋਈ ਮਸਲਾ ਹੱਲ ਹੋਵੇ ਨਾ ਹੋਵੇ ਹਾਲਾਂਕਿ ਗੱਲ ਤਾਂ ਬਹੁਤ ਕਰਦੇ ਨੇ ਕਹਿੰਦੇ ਪੰਥ ਦਾ ਮਸਲਾ ਕੱਲ ਕਰਾਂਗੇ ਪੰਜਾਬ ਦੀ ਗੱਲ ਕਰਾਂਗੇ ਯਾਰ ਕਿਸਾਨਾਂ ਦੀ ਸਭ ਤੋਂ ਵੱਡੀ ਦੁਸ਼ਮਣ ਪਾਰਟੀ ਭਾਰਤੀ ਜਨਤਾ ਪਾਰਟੀ ਪੰਥ ਦੇ ਨਾਂ 'ਤੇ ਜਿਹਨਾਂ ਨੇ ਧੋਖਾ ','ਕਮਾਇਆ ਤੇ ਜਿਹੜੀ ਪੂਰੀ ਵੈਰਬਿੱਢੀ ਆ ਰਹੀ ਆ ਖੇਤਰੀ ਪਾਰਟੀਆਂ ਨੂੰ ਮਾਰਨ ਲਈ ਤੇ ਸੂਬਿਆਂ ਦੇ ਅਧਿਕਾਰਾਂ ਨੂੰ ਮਾਰਨ ਲਈ ਉਹਨਾਂ ਦੇ ਨਾਲ ਤੁਸੀਂ ਸਾਂਝ ਕਰ ਲਈ ਜ਼ੋਰ ਪਾਉਂਦੇ ਸੀ ਕੌਲਾ ਸ਼੍ਰੋਮਣੀ ਕਾਲ ਦੇ ਪ੍ਰਦਰਸ਼ਦਾ ਸਪੀਸੀ ਬਾਦਲੀ ਕੁਰਸੀ ਦਾ ਨਹੀਂ ਅਸਤੀਫੇ ਦਾ ਨਹੀਂ ਕਿਉਂਕਿ ਮੈਂ ਵੀ ਕੋਰ ਕਮੇਟੀ ਦਾ ਮੈਂਬਰ ਹਾਂ ਮੈਂ ਦੇਖਿਆ ਕਿ ਤੁਸੀਂ ਕਿਵੇਂ ਕਰਦੇ ਸੀ ਕਿ ਭਾਰਤੀ ਜਨਤਾ ਪਾਰਟੀ ਨਾਲ ਸਾਂਝ ਪਾਓ ਜੀ ਇਹ ਲੋਕਾਂ ਦਾ ਕੀ ਹੈ ਜੀ ਕਰਾਂਗੇ ਸਾਰਾ ਕੁਝ ਆਉਣ ਵਾਲੇ ਸਮੇਂ ਚ ਨੰਗਾ ਅੱਜ ਉਹਨਾਂ ਦੇ ਸਪான்ਸਰ ਪ੍ਰੋਗਰਾਮ ਤੋਂ ਤੁਸੀਂ ਅਕਾਲੀ ਦਲ ਬਚਾਉਣਾ ਗਈ ਇਹ ਜਿਹੜੇ ਇੱਕ ਦੋਗਲਾ ਚਿਹਰਾ ਹੈ ਮਤਲਬ ਸਾਰੀ ਉਮਰ ਪੰਥ ਦੀ ਤੇ ਪੰਜਾਬ ਦੀ ਤੇ ਸ਼੍ਰੋਮਣੀ ਕਾਂਗੜਾ ਦੀ ਗੱਲ ਕਰਕੇ ਤੁਸੀਂ ਨਜ਼ਾਰੇਲੇ ਲੀਡਰ ਬਣੇ ਅਹੁਦੇਦਾਰੀਆਂ ਮਾਣੀਆਂ ਏਡੇ ਏਡੇ ਮਤਲਬ ਉੱਚਾਉਂਦੇ ਰਹੇ ਤੇ ਅੱਜ ਕਹਿੰਦੇ ਹੋ ਕਿ ਪਾਰਟੀ ਜਾਵੇ ਠੱਠੇ ਖੂਹ ਦੇ ਵਿੱਚ ਤੇ ਅਸੀਂ ਨਕਲੀ ਅਕਾਲੀ ਦਲ ਬਣਾ ਕੇ ਨਕਲੀ ਉਹ ਜੋ ਝੂਠੀ ਜੀ ਪੰਥ ਦੀ ਤੇ ਪੰਜਾਬੀਆਂ ਦੀ ਗੱਲ ਕਰਕੇ ਤੁਸੀਂ ਇਹ ਦੱਸੋ ਵੀ ਦਿੱਲੀ ਏਜੰਡਾ ਕਦੇ ਜਿਹੜੀ ਪਾਰਟੀ ਆਪ ਮੇਰੀ ਇੱਕ ਵਰਕਰਾਂ ਨੂੰ ਬੇਨਤੀ ਹੈ ਜਿਹੜੀ ਪਾਰਟੀ ਸਿੱਧੀ ਭਾਰਤੀ ਜਨਤਾ ਪਾਰਟੀ ਬੈਕ ਤੇ ਰਹਿ ਕੇ ਸਪਾਂਸਰ ਪ੍ਰੋਗਰਾਮ ਦੇ ਕੇ ਇਹਨਾਂ ਨੂੰ ਅਕਾਲੀ ਦਲ ਬਣਾਉਣ ਨੂੰ ਦੂਜਾ ਕਹਿ ਰਹੀ ਆ ਕਿ ਉਹ ਅਕਾਲੀ ਦਲ ਕਦੇ ਪੰਜਾਬ ਦੇ ਹਿੱਤੇ ਹਿੱਤਾਂ ਦੀ ਪਹਿਰੇਦਾਰੀ ਕਰ ਸਕਦਾ ਮੈਂ ਥੱਲੇ ਕਮੈਂਟ ਪੜ੍ਹ ਰਿਆ ਸੀ ਉਹ ਕਈਆਂ ਆਗੂ ਨੇ ਕੀ ਸੁਧਾਰ ਦੀ ਲੋੜ ਹੈਗੀ ਆ ਪਰ ਜੇ ਭਾਰਤੀ ਜਨਤਾ ਪਾਰਟੀ ਦੇ ਹੱਥ ਟੋਕ ਕੇ ਬਣ ਕੇ ਇਹ ਲੋਕ ਨਵਾਂ ਅਕਾਲੀ ਦਲ ਬਣਾਉਣਾ ਆਏ ਨੇ ਤੇ ਅਕਾਲੀ ਦਲ ਕਮਜ਼ੋਰ ਕਰਨਾ ਹੈ ਤਾਂ ਇਸ ਤੋਂ ਵੱਡਾ ਖਤਰਨਾਕ ਕੁਝ ਨਹੀਂ ਹੋ ਸਕਦਾ ਵੱਡਾ ਇੱਕ ਸੀਨੀਅਰ ਵਕੀਲ ਆ ਮੈਂ ਨਾਮ ਲੈਂਦਾ ਉਹਨੇ ਕਮੈਂਟ ਕੀਤਾ ਕਿਸੇ ਟੀਵੀ ਚੈਨਲ ਤੇ ਥੱਲੇ ਜਦੋਂ ਲਾਈਵ ਹੋਏ ਹੋਏ ਸੀ ਕਿ ਜੇ ਹੱਤ ਟੋਕਾ ਬਣ ਕੇ ਆਏ ਨੇ ਬੀਜੇਪੀ ਦਾ ਦਿੱਲੀ ਦਾ ਅਕਾਲੀ ਦਲ ਨੂੰ ਢਾ ਲਾਉਣ ਲਈ ਤਾਂ ਇਹ ਬਹੁਤ ਖਤਰਨਾਕ ਹੈ ਕਿਉਂਕਿ ਅਕਾਲੀ ਦਲ ਜਿਹੜੀ ਉਹ ਸਧਾਰਤਕ ਪਾਰਟੀ ਆ ਸਰਦਾਰ ਸੁਖਵੀਰ ਸਿੰਘ ਬਾਦਲ ਦੇ ਨਾਲ ਐਵੇਂ ਨਹੀਂ ਖੜੇ ਉਹਨੇ ਇੱਕ ਠੋਕ ਕੇ ਕਿਹਾ ਭਮਾਏ ਯਾਰ ਸਿੱਟਾ ਜਿੱਤੀਏ ਨਾ ਜਿੱਤੀਏ ਭਮਾ ਕੋ ਬੜੇ ਨਾਮ ਬਣੇ ਪਰ 104 ਸਾਲ ਪੁਰਾਣੀ ਪਾਰਟੀ ਆ ਮੈਂ ਦਿੱਲੀ ਨੂੰ ਵੇਚ ਨਹੀਂ ਸਕਦਾ ਤੇ ਨਾ ਮੈਂ ਲੰਬਾ ਪੜਨਾ ਤੇ ਮੈਂ ਗੱਲ ਕਰਨੀ ਚਾਹੁੰਦਾ ਦੱਸਣੀ ਚਾਹੁੰਦਾ ਕਿ ਜੇ ਦਿੱਲੀ ਦੇ ਅੱਗੇ ਕੁਰਸੀਆਂ ਲਈ ਅਹੁਦੇਦਾਰੀਆਂ ਲਈ ਲਾਲਚਾਂ ਲਈ ਐ ਲੰਬੇ ਪੈਣ ਵਾਲਿਆਂ ਦੀ ਕਮੀ ਨਹੀਂ ਨਾ ਹੈਗੀ ਤਾਂ ਪੰਤ ਪੰਜਾਬ ਤੇ ਪੰਜਾਬੀਆਂ ਦੀ ਲੜਾਈ ਲੜਨ ਲਈ ਅੜਨ ਲਈ ਖੜਨ ਲਈ ਲੜਨ ਲਈ ਮਰਨ ਵਾਲਿਆਂ ਦੀ ਵੀ ਕਮੀ ਨਹੀਂ ਹੈਗੀ ਇਹ ਰੌਲਾ ਹੁਣ ਸੱਤਾ ਪ੍ਰਾਪਤੀ ਦਾ ਨਹੀਂ ਇਹ ਰੌਲਾ ਸੰਧਾਨਤ ਦਾ ਵਿਚਾਰਧਾਰਾ ਦਾ ਪੰਜਾਬ ਦਾ ਪੰਜਾਬ ਦੇ ਮੁੱਦਿਆਂ ਦਾ ਕੌਮ ਦੇ ਮੁੱਦਿਆਂ ਦਾ ਤੇ ਅਸੀਂ ਦਿੱਲੀ ਦਾ ਹੱਕ ਟੋਕਾ ਬਿਲਕੁਲ ਨਹੀਂ ਬਣਾਗੇ ਹੱਕ ਠੋਕ ਕੇ ਲੜਾਂਗੇ ਦੇ ਆਉਣ ਵਾਲੇ ਦਿਨਾਂ ਦੇ ਵਿੱਚ ਕੱਲੇ-ਕੱਲੇ ਦੇ ਸਾਰਾ ਦਾ ਸਾਰਾ ਕੋਲ ਜਾਗਰ ਕਰਾਂਗੇ ਸਾਰੀ ਸੰਗਤ ਜਾਣਦੀ ਵੀ ਆ ਰਹਿੰਦੀ ਖੁੰਦੀ ਕਦਰ ਆਉਣਾ ਦਿਨਾਂ ਤੇ ਕੱਢ ਦੇਾਂਗੇ ਪੰਥ ਪੰਜਾਬ ਤੇ ਪੰਜਾਬੀ ਤੇ ਪੰਜਾਬ ਦੀ ਭਾਈਚਾਰਕ ਸੰਘ ਦੀ ਲੜਾਈ ਲੜਾਂਗੇ ਅਸੀਂ ਦਿੱਲੀ ਦੇ ਅੱਗੇ ਨਹੀਂ ਚੁੱਕਾਂਗੇ ਜਿਨ੍ਹਾਂ ਨੇ ਚੁੱਕਣਾ ਉਹ ਚੁੱਕ ਜਾਣ ਇਹ ਸੰਗਤ ਤੇ ਦੇ ਵਿੱਚ ਹੁਣ ਫੈਸਲਾ ਕਰੇ ਤਾਨੇ ਮਾਰੋ ਇਹ ਫੈਸਲਾ ਕਰੋ ਕਿ ਦਿੱਲੀ ਦੇ ਅੱਗੇ ਲੰਬਾ ਕਿਨੇ ਪੈਣਾ ਤੇ ਦਿੱਲੀ ਦੇ ਅੱਗੇ ਹੱਕ ਤਾਨ ਕੇ ਕਿਨੇ ਖੜਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ